ਰੇਸ਼ਮੀ ਪਾਉਣਾ ਮੈਂ ਪਾਲੂ ਸੁੱਤੀ ਵੇ, ਬੱਸਾਂ ਵਿੱਚ ਚਿਰ ਚਕਰਾਉਂਦਾ, ਲੈ ਦੇ ਕਾਰ ਮਰੂਤੀ। ਖੜ ਜਾ, ਤੈਨੂੰ ਲੈ ਦੇ ਤੈਨੂੰ ਪੀਪਣੀ ਜੀ ਨੂੰ ਕਾਰ ਮਰੂਤੀ, ਤੈਨੂੰ ਕਿਤੇ ਥਾਰ ਨਾ ਲੈ ਦੇ ਤੈਨੂੰ। ਹੁਣੀ ਹੁਣੀ ਤੈਨੂੰ ਜਵਾਨੀ ਚੜੀ ਐ। ਪੁੱਤ, ਤੇਰੀ ਉਮਰ ਹਜੇ ਸਕੂਲ ਵਾਲੀ ਬੈਂਚ 'ਚ ਬੈਠ ਕੇ ਸਕੂਲ ਜਾਣ ਦੀ ਐ। ਤੈਨੂੰ ਹਜੇ ਬਣਤਰ ਕਾਪੀ ਲੈ ਕੇ ਦਵਾਂਗੇ, ਹਜੇ ਤੂੰ ਪੈਨ ਨਾਲ ਲਿਖਿਆ ਕਰ। ਤੈਨੂੰ ਲੈ ਦੇ ਕਾਰ ਮਰੂਤੀ। ਓਏ, ਆਹ ਉਮਰ 'ਚ ਕੁੜੀਆਂ ਰੋੜੇ ਖੇਡਦੀਆਂ ਨੇ, ਪੀਚੋ ਖੇਡਦੀਆਂ ਨੇ, ਤੇ ਅੱਜ ਕੱਲ ਦੇ ਜਵਾਕ ਦੇਖ ਲੋ ਲੈ, ਬੱਸਾਂ ਵਿੱਚ ਸਿਰ ਚਕਰਾਉਂਦਾ। ਚੜੀ ਕੀ ਬੱਸ 'ਚ ਬਣੇਵੇਂ ਲੈਣ ਤੇ, ਹਜੇ ਤੈਨੂੰ ਬੱਸ 'ਚ ਝੜਨ ਦੇ ਦੇਣਗੇ ਘਰਦਿਆਂ ਨੂੰ। ਓਏ, ਇਹ ਉਮਰ 'ਚ ਅਸੀਂ ਸਵੀਲਾਂ ਤੋਂ ਡੋਲੂ ਭਰਾ ਕੇ ਲੈ ਕੇ ਆਉਂਦੇ ਸੀ ਮਿੱਠੇ ਪਾਣੀ ਦੇ, ਅਸੀਂ ਘਰ ਦੇ ਨਾਲ ਪਨੀਰੀ ਪਿੱਛੇ ਲੜਦੇ ਸੀ। ਅੱਜ ਕੱਲ ਦੇ ਜਵਾਕ ਦੇ ਲੈ, ਬੱਸਾਂ ਵਿੱਚ ਸਿਰ ਚਕਰਾਉਂਦਾ, ਲੈ ਦੇ ਕਾਰ ਮਰੂਤੀ ਦੇ। ਲੈ, ਇਹਨਾਂ ਨੂੰ ਹੁਣੀ ਘਰ ਵਾਲਾ ਚਾਹੀਦਾ ਤੇ ਘਰ ਵਾਲੇ ਨੂੰ ਕਹਿੰਦੇ ਮੈਨੂੰ ਕਾਰ ਮਰੂਤੀ ਲੈ ਦੇ। ਖਰਚਾ ਤੈਨੂੰ ਕਿਤੇ ਹੈਲੀਕਾਪਟਰ ਨਾ ਲੈ ਦੇ ਤੈਨੂੰ ਕਿਤੇ। ਪੀਪਣੀ ਜੀ ਨੂੰ ਦੇਖ ਲੈ ਕਿਵੇਂ ਲੱਗੀ ਪਈ ਆ ਰੀਲਾਂ ਬਣਾਉਣ, ਹਜੇ ਟੱਟੀ ਵਾਲੇ ਹੱਥ ਮੰਮੀ ਧੋਂਦੀ ਹੂੰ। ਲੈ ਦੇ ਇਹਨਾਂ ਨੂੰ ਕਾਰ ਮਰੂਤੀ।